ਆਪਾਂ ਨੂੰ ਨਾ WhatsApp ਤੇ ਵੀ ਮੈਸੇਜ ਆ ਰਹੇ ਸੀ ਤੇ ਇੰਸਟਾ ਤੇ ਵੀ ਮੈਸੇਜ ਆ ਰਹੇ ਬਹੁਤ ਸਾਰੀਆਂ ਭੈਣਾਂ ਦੇ ਕਿ ਉਹਨਾਂ ਨੂੰ 24 ਇੰਚ ਬ੍ਰੈਸਟ ਦੇ ਨਿਸ਼ਾਨ ਲਗਾਣੇ ਨਹੀਂ ਆ ਰਹੇ, ਤੇ ਉਹ ਉਹਨਾਂ ਨੂੰ ਆਪਾਂ ਦੱਸਣੇ ਆ ਕਿ 24 ਇੰਚ ਦੇ ਬ੍ਰੈਸਟ ਦੇ ਕਿੱਦਾਂ ਨਿਸ਼ਾਨ ਲਗਾਣੇ ਆ। ਤੁਹਾਨੂੰ ਅੱਜ ਉਹਨਾਂ ਦਾ ਮੇਜ਼ਰਮੈਂਟ ਦੱਸਦੇ ਆ ਕਿ ਕਿੱਦਾਂ ਸ਼ੁਰੂ ਕਰੀਦਾ। ਹਾਂਜੀ, ਪਹਿਲਾਂ ਇੱਥੋਂ ਨਾ ਆਪਾਂ ਤੀਰਾ ਰੱਖ ਲੈਣਾ ਹੈ। ਦੇਖੋ ਤੀਰਾ, ਜਿਨ੍ਹਾਂ ਨੇ ਤੇ ਗਲਾ ਬੈਕ 8 ਇੰਚ ਪਾਣਾ ਹੈ, ਉਹਨਾਂ ਨੇ ਤੇ ਤੀਰਾ ਰੱਖਣਾ ਹੈ 6 ਜਾਂ 6.25। ਜਿਨ੍ਹਾਂ ਨੇ ਬੈਕ ਤੀਰਾ ਨਾਰਮਲ ਪਾਣਾ ਹੈ 4, 5, 6, ਉਹਨਾਂ ਨੇ 7 ਇੰਚ ਤੀਰਾ ਰੱਖਣਾ ਹੈ, ਠੀਕ ਆ। ਇਹਨਾਂ ਨੇ 8 ਇੰਚ ਗਲਾ ਬੈਕ ਪਾਣਾ ਹੈ, ਜਿਨ੍ਹਾਂ ਦਾ ਮੈਂ ਸੂਟ ਨਾਪ ਦੱਸ ਰਹੀ ਹਾਂ। 6.25 ਇੰਚ ਤੀਰਾ ਰੱਖ ਲਿਆ, ਇੱਥੋਂ 7 ਇੰਚ ਮੋਢੇ ਦੀ ਨਿਸ਼ਾਨ ਲਗਾਵਾਂਗੇ। ਇੱਥੋਂ ਉਹਨਾਂ ਦਾ 24 ਬ੍ਰੈਸਟ ਆ, ਦੇਖੋ। ਇੱਥੋਂ ਕੀ ਕਰਨਾ, ਜਿਹੜੀ ਆਪਾਂ ਇਹ ਨਿਸ਼ਾਨੀ ਲਗਾਣੀ ਆ ਨਾ, ਇਹ ਆਪਾਂ ਇੱਥੋਂ 2.5 ਇੰਚ ਇਦਾਂ ਇਹ ਕਾਰਨਰ ਰੱਖ ਲੈਣਾ, ਇਹ ਕਾਰਨਰ ਚੋਂ ਇੱਥੋਂ 2.5 ਜਾਂ 2.25 ਇਦਾਂ ਇਹਦੀ ਮਾਰਕਿੰਗ ਕਰ ਲੈਣੀ, ਠੀਕ ਆ। ਹੁਣ ਆਪਾਂ ਇੱਥੋਂ ਨਿਸ਼ਾਨ ਲਗਾਉਣਾ ਹੈ ਇਹਦੀ ਕਾਟ ਦਾ, ਇਹਦੇ ਨਾਲ ਮੈਚ ਕਰਕੇ, ਠੀਕ ਆ। ਇਹਨੂੰ ਇਦਾਂ ਉੱਪਰ ਇਹਦੇ ਨਾਲ ਮੈਚ ਕਰ ਦੇਣਾ। ਜਿਹੜੀ ਇਹਦੀ ਫਰੰਟ ਵਾਲੀ ਪਾਣੀ ਆ, ਉਹ ਇੱਥੋਂ ਆਪਾਂ 1 ਇੰਚ ਦੀ ਮਾਰਕਿੰਗ ਕਰ ਲੈਣੀ ਹੈ, ਠੀਕ ਆ। ਇਧਰੋਂ ਲਾ ਲੈਣੀ, ਜਿਸ ਤਰ੍ਹਾਂ ਇਧਰੋਂ 2 ਇੰਚ, ਇਧਰੋਂ ਵੀ 2 ਇੰਚ, ਇਦਾਂ ਇਹਦੀ ਗੁਲਾਈ ਦੀ ਆਪਾਂ ਇਦਾਂ ਮਾਰਕਿੰਗ ਕਰ ਲੈਣੀ ਇਹਨਾਂ ਦੀ। ਜਿਨ੍ਹਾਂ ਨੇ ਆਪਾਂ ਜਿਵੇਂ ਮੋਢਾ ਮਿੰਦੇ ਹੁੰਦੇ ਉਦਾਂ ਮਿਣ ਕੇ ਦੇਖ ਲਓ ਕਿ ਆਪਣਾ 24 ਇੰਚ ਦਾ ਜਿਵੇਂ 12 ਹਾਫ ਹੁੰਦਾ ਹੈ, 12 ਆ ਰਿਹਾ ਹੈ। ਦੇਖੋ ਸਿਰਫ ਇੱਕ ਪੁਆਇੰਟ ਦਾ ਫਰਕ ਹੈ, ਪ੍ਰੋਪਰ ਆਪਣਾ ਇਸ ਮੇਜ਼ਰਮੈਂਟ ਤੇ 12 ਆ ਰਿਹਾ ਹੈ। ਇਹਦੇ ਨਾਲ ਕੀ ਆ, ਆਪਣੀ ਇਹ ਵਾਲੀ ਜਿਹੜੀ ਮਾਰਕਿੰਗ ਲੱਗੀ ਹੋਈ ਆ, ਇਹ ਬਿਲਕੁਲ ਠੀਕ ਲੱਗੀ ਹੋਈ ਆ ਇਸ ਤਰ੍ਹਾਂ।